ਸਤਿ ਸ਼੍ਰੀ ਅਕਾਲ ਜੀ। ਅਸੀਂ ਗੁਰਦੁਆਰਾ ਬਾਉਲੀ ਸਾਹਿਬ ਪਹੁੰਚੇ ਹਾਂ ਜੀ।
ਛੋਲੇ ਲੈ ਲਓ ਜੀ, ਗੁਰੂ ਮਹਾਰਾਜ ਜੀ ਦੇ ਘੋੜੇ ਨੂੰ ਪਾ ਦਿਓ, ਬਾਬਾ ਜੀ ਦਾ ਘੋੜਾ।
ਇੱਧਰ ਘੋੜਿਆਂ ਦਾ ਤਬੇਲਾ ਹੈ ਜੀ।
ਛੋਲੇ ਪਾ ਦਿਓ ਜੀ, ਛੋਲੇ ਲੈ ਲਓ।
ਸਾਰੇ ਘੋੜਿਆਂ ਦੇ ਦਰਸ਼ਨ ਕਰਾ ਦਨੇ ਆਪਾਂ।
ਹੂੰ।
ਉੱਥੇ ਨਾਮ ਵੀ ਲਿਖਿਆ ਘੋੜਿਆਂ ਦੇ। ਹਾਂ, ਇਹ ਫਿਰਦਾ ਭੱਜਿਆ ਅਰਜਨ।
ਇਹ ਘੋੜੇ ਇਸ ਸਥਾਨ ਤੇ ਬਣੇ ਅਸਤਬਲ ਵਿੱਚ ਰੱਖੇ ਜਾਂਦੇ ਹਨ, ਜਿਸ ਵਿੱਚ ਗੁਰੂ ਮਹਾਰਾਜ ਦੀ ਸਵਾਰੀ ਵਾਲਾ ਘੋੜਾ ਵੀ ਸ਼ਾਮਲ ਹੈ। ਇਹ ਮਰਜ਼ਾਦਾ ਪੁਰਾਤਨ ਸਮੇਂ ਤੋਂ, ਜਦੋਂ ਗੁਰੂ ਦਸ਼ਮੇਸ਼ ਪਿਤਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚਖੰਡ ਗਮਨ ਕਰ ਗਏ, ਉਸ ਸਮੇਂ ਤੋਂ ਘੋੜਾ ਮਹਾਰਾਜ ਦੀ ਸਵਾਰੀ ਨਾਲ ਨਿਯੁਕਤ ਕੀਤਾ ਜਾਂਦਾ ਹੈ। ਇਸ ਘੋੜੇ ਦੀ ਕੋਈ ਸਵਾਰੀ ਨਹੀਂ ਕਰ ਸਕਦਾ। ਇਸ ਘੋੜੇ ਨੂੰ ਤਖਤ ਸਾਹਿਬ ਵਿਖੇ ਨਿਕਲਣ ਵਾਲੇ ਹਰ ਮਹੱਲੇ ਤੇ ਨਗਰ ਕੀਰਤਨ ਵਿਸ਼ੇਸ਼ ਸਮੇਂ ਵਿਸ਼ੇਸ਼ ਤੌਰ ਤੇ ਸੋਨੇ ਦੀ ਕਾਠੀ, ਬਹੁਮੱਲੀ ਸ਼ਸਤਰ ਆਦਿ ਨਾਲ ਸਜਾ ਕੇ, ਚਾਂਦੀ ਤੇ ਕਾਠੀ ਨਾਲ ਸਜਾ ਕੇ ਘੋੜਾ ਤੇ ਹੋਰ ਤਿੰਨ ਚਾਰ ਘੋੜੇ ਸਜਾ ਕੇ ਨਾਲ ਇੱਕ ਹੋਰ ਨਗਾਰੇ ਵਾਲਾ ਘੋੜੇ ਜਿਸ ਤੇ ਨਗਾਰਚੀ ਵਗੈਰਾ ਵਜਾਉਂਦਾ ਹੈ, ਇਸ ਸਥਾਨ ਤੋਂ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ।
ਹੂੰ।
ਆਹ ਘੋੜਾ ਵੱਡਾ।
ਇਹਦੇ ਦਰਸ਼ਨ ਕਰਾ। ਇਹ ਗੱਦੀ ਵਾਲਾ ਘੋੜਾ ਵਾ, ਅਨਮੋਲ ਘੋੜਾ।
ਇਹ ਤੇ ਨਗਰ ਕੀਰਤਨ ਨਹੀਂ ਨਿਕਲਦੇ ਸਵਾਰੀ ਵਾਲਾ।
ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਜੀ।
ਉਹ ਡੱਬਾ ਲਾਲ ਦਾ ਜਮਸ਼ੇਰ ਜੋਧਾ ਤੇ ਮਗਰ ਦਾ ਕੀ ਨਾਮ? ਪਵਨ। ਪਵਨ। ਪਹਿਲਾਂ ਦਾ ਕੀ ਨਾਮ?
ਬਾਬਾ ਅਨਮੋਲ। ਉਹਦਾ ਨਾਮ ਅਨਮੋਲ ਆ ਬਾਬਾ, ਜਿਹੜਾ ਮੇਨ ਆ।
ਉਹ ਮੇਨ ਘੋੜਾ ਅਨਮੋਲ ਆ। ਆ ਆ ਅਨਮੋਲ ਦਾ ਬੱਚਾ ਜੀ।
ਘੋੜੇ ਦਾ ਨਾਂ ਬਾਰਦਾਨਾ।
ਰਾਜੂ ਮੱਝੂ ਵੀ ਬਲੱਡ ਲੈਣ ਦਾ ਘੋੜਾ ਹੈ।
ਆ ਫੇਰ ਆ ਗਏ ਪੰਜਾਂ ਪਿਆਰਿਆਂ ਦੇ ਘੋੜੇ।
ਹੂੰ।
ਘੋੜੇ ਦਾ ਨਾਂ ਹੈਗਾ ਗੱਭਰੂ।
ਗੱਭਰੂ। ਗੱਭਰੂ। ਆਹ ਘੋੜੇ ਦਾ ਨਾਮ ਹੈਗਾ ਦਿਲਬਾਗ।
ਦਿਲਬਾਗ।
ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਬਾਬਾ ਦਿਲਬਾਗ।
ਹਾਂ, ਬਹੁਤ ਖੜਿਆ ਅੱਜ ਨਾ।
ਹੋਵੇ ਹੋਵੇ ਕੀ ਕਰੀਏ ਤਾਂ
ਲਓ ਸੰਗਤ ਜੀ, ਤੁਹਾਨੂੰ ਬੌਲੀ ਸਾਹਿਬ ਦੇ ਦਰਸ਼ਨ ਕਰਾਉਣੇ ਆ। ਇਸ ਬੌਲੀ ਦੀ ਸਾਹਿਬ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀ। ਇਹ ਇਤਿਹਾਸਕ ਬੌਲੀ ਸਾਹਿਬ ਆ।
ਪਾਣੀ ਬਹੁਤ ਆ ਵਿੱਚ, ਮੋਟਰਾਂ ਬਾਬਾ ਪਾਣੀ।
ਇਹ ਬੌਲੀ ਸਾਹਿਬ ਗੁਰਦੁਆਰਾ ਦਮਦਮਾ ਸਾਹਿਬ ਵਿੱਚ ਸਥਾਪਿਤ ਆ, ਜਿਹੜੇ ਨੂੰ ਆਪਾਂ ਘੋੜਿਆਂ ਵਾਲਾ ਗੁਰਦੁਆਰਾ ਵੀ ਕਹਿੰਦੇ ਆ। ਉਸ ਗੁਰਦੁਆਰੇ ਵਿੱਚ ਇਹ ਬੌਲੀ ਸਾਹਿਬ ਬਣਾਇਆ ਗਿਆ ਹੈ। ਲਓ ਸੰਗਤ ਜੀ, ਆਪਾਂ ਘੋੜਿਆਂ ਦੇ ਦਰਸ਼ਨ ਕਰਕੇ ਹੁਣ ਆਪਾਂ ਪਹੁੰਚੇ ਆ ਸ੍ਰੀ ਗੁਰੂ ਗੋਬਿੰਦ ਸਿੰਘ ਅਜਾਇਬ ਘਰ।
ਇੱਕ ਸੱਠ ਸੱਠ ਚਾਹੀਦੀ ਹੈ। ਪੇਟੀਐਮ ਕਰ ਦਿੰਦੇ ਆ। ਉਹ ਹੈ ਨਹੀਂ,
ਸੰਗਤ ਜੀ, ਤੁਹਾਨੂੰ ਅੰਦਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ ਦੇ ਦਰਸ਼ਨ ਕਰਾਵਾਂਗੇ, ਜੁੜੇ ਰਹੋ।
ਹਾਂ, ਠੀਕ ਹੈ, ਠੀਕ ਆ। ਹਾਂ ਹਾਂ, ਤੂੰ ਹੋ ਗਿਆ ਉਹਦਾ ਠੀਕ ਹੈ। ਮੈਂ ਬਾਹਰ ਆ ਕੇ ਫੋਨ ਲਾਉਣਾ ਅੰਦਰ ਆ। ਹਾਂ ਹਾਂ, ਨਹੀਂ ਨਹੀਂ, ਮੱਥਾ ਉਹ ਕਹਿਣ ਲੱਗਿਆ। ਠੀਕ ਠੀਕ।
ਆਪਣੇ ਬੰਦਿਆਂ ਦੇ ਹੱਥ ਨਹੀਂ ਸੀ। ਹੂੰ। ਹਾਂ, ਉਹ ਆਵਾਜ਼ ਵੀ ਨਹੀਂ ਆ। ਦੇਖੋ, ਰਾਜੇ ਸ਼ਰਾਜੇ ਬਾਬਾ।
ਹੂੰ।
ਸ਼੍ਰੀ ਹਰਿਕ੍ਰਿਸ਼ਨ।
ਮੰਗਾ ਹੀ ਦਿੰਦੇ ਆ ਆਪਣੇ ਬੰਦੇ ਕਿਸੇ ਨਾ ਕਿਸੇ ਪਾਸੇ ਦੀ।
ਗਾਹ ਦੇਖੋ ਮੰਤਰੀ।
ਕੀ?
ਲੇਜ਼ਰ ਤਾਂ ਗੋਬਿੰਦ ਬਾਗ ਚ ਆ।
ਹਾਂ।
ਇੰਜਣ ਆ ਇਹ।
ਆ ਵੇਲਾ ਤੁਹਾਡੇ ਬੜੇ ਨੇ ਨਿੱਕਾ ਹੈ।
ਉੱਤੇ ਲਿਖਿਆ ਉਹ ਕਿੰਨੇ ਸਾਲਾਂ ਦਾ?
ਹਾਂ,
ਘੁਮਾ ਕੇ ਵੇਖੀ ਯਾਰ।
ਲਓ ਜੀ, ਆਪਾਂ ਪਹੁੰਚ ਗਏ ਟਰਾਲੇ ਕੋਲੇ। ਹੁਣ ਕਰਦੇ ਆਂ ਇਹਦੀ ਸਾਫ ਸਫਾਈ।
ਢਾਈ ਸੌ ਰੁਪਏ ਕਿਲੋ ਵਾਲੀ ਭਰਾ ਕੇ ਲਿਆਂਦੀ।
ਲੱਗ ਗਏ ਜੀ ਨੌਜਵਾਨ ਟਰਾਲੇ ਦੀ ਸਫਾਈ ਕਰਨ।
ਓਏ ਝੋਲਾ ਇੱਥੇ ਆਪਣਾ ਦੂਜਾ। ਉਹ ਸੰਦਾਂ ਵਾਲਾ ਝੋਲਾ ਚੱਕੀ ਤੇ ਪੇਚਕਾ ਕੱਢੀ।
ਅੜੇ ਮੈਟ ਜੇ ਪੱਟੇ ਪੁੱਟੇ ਆ ਵੀ ਕਰ ਦਿਓ।
ਇਹ ਕਾਹ ਤੇ ਸਰਦੀ ਪਾ ਦੀ।
ਹੱਥ
ਸਤਿ ਸ੍ਰੀ ਅਕਾਲ ਜੀ।
ਨਹੀਂ, ਇੱਕ ਹੋਰ ਲਾ ਦੇ ਇਹਨੂੰ।
ਕਿਆ ਬੋਤਲਾਂ ਆ ਬਣਾ ਬਾਈ।
ਕਰ ਸਾਰੀਆਂ ਬੋਤਲਾਂ ਇਕੱਠੀਆਂ, ਪਾਣੀ ਵਾਲਾ ਭਰੀਆਂ ਰੱਖ ਲਓ। ਕਰੋ ਯਾਰ ਇਕੱਠਾ। ਦੂਜਾ ਮੈਟ ਕਿੱਥੇ ਆਪਣਾ ਓਏ? ਉਹ welcome ਵਾਲਾ।
Welcome ਵਾਲਾ ਇਹਦੇ ਥੱਲੇ ਪਿਆ ਸੀਗਾ, ਸੈੱਟ ਤਾਂ ਨਹੀਂ ਦਿੱਤਾ ਹੋਇਆ ਅਰਜਨਾ?
ਇਹਦੇ ਵਿੱਚ ਪਿਆ ਹੋਊ।
welcome ਵਾਲਾ ਮੈਟ ਸੱਚ ਗਾਂਹ ਪਿਆ ਉਹ।
ਉਹ ਇਹਦੇ ਥੱਲੇ ਹੋਊਗਾ।
ਇਹਨੂੰ ਤਾਂ ਤਿੰਨਾਂ ਨੂੰ ਇਹਦੇ ਵਿੱਚ ਛੱਡ ਦੇ, ਆ ਵੀ ਛੱਡ ਦੇ, ਇਹਦੇ ਨਾਲ ਪਾਣੀ
ਆਹੜੇ
ਇਹ ਕਰਨਾ ਮਤਲਬ ਇਹ ਨਿੱਕੇ ਦਾ।
ਹੈਂ?
ਉਹ ਹੈੱਡਫੋਨ ਤਾਂ ਫਿਰ ਕੋਈ ਲੈ ਗਿਆ ਬਾਬਾ,
ਕੀ ਚੀਜ਼ ਆ?
ਬਾਈ ਤੁਸੀਂ ਛੱਡ ਕੇ ਕਿਉਂ ਜਾਂਦੇ ਹੁੰਦੇ?
ਕਿਹੜਾ ਪਰਨਾ?
ਕੱਲੀ ਲੈ ਗਿਆ ਉਹ।
ਡੱਬੀ ਲੈ ਗਿਆ ਕੋਈ ਇੱਥੋਂ।
ਇਹ ਲਵਲੀ ਵਰਗੇ ਦਾ ਹੋਊ ਇਹ।
ਮੈਂ ਤੈਨੂੰ ਕਿਹਾ ਦਾ ਸੀਗਾ।
ਬਾਈ ਤੁਹਾਨੂੰ ਕਿਹਾ ਵਾ ਤੁਸੀਂ ਚੀਜ਼ਾਂ ਨਾ ਛੱਡ ਕੇ ਜਾਇਆ ਕਰੋ।
ਬਈ ਅਰਜਨ ਦੀ ਐਡੀ ਮਾੜੀ ਆਦਤ ਨਾ, ਚਾਰਜ ਇਹ ਉਵੇਂ ਹੀ ਚਾਰਜ, ਹੈੱਡਫੋਨ, ਜਿਹੜੀ ਕੋਈ ਚੀਜ਼।
ਕੀ ਕੀ ਚੀਜ਼ ਆ ਇਹ?
ਤੁਸੀਂ ਚੀਜ਼ ਨਹੀਂ ਸਾਂਭਦੇ, ਕਿਤੇ ਬੈਗ ਛੱਡੇ ਉਹਨੇ, ਕਿਤੇ ਉਹ।
ਉਹ ਬਈ ਇਹਨਾਂ ਦਾ ਕੰਮ ਹੀ ਇਹ ਹੈ, ਮੈਂ ਜੇਬਾਂ 'ਚ ਪਾਲਿਆ ਕਰੋ, ਕੀ ਭਾਰ ਲਾ ਦੋ ਦੱਸ।
ਜੇਬਲ ਨਾਲ ਛੋਟਾ ਕੋਲੇ
ਕਿੱਡੀ ਕੁ ਚੀਜ਼ ਆ ਉਹ, ਏਡੀ ਕੁ ਚੀਜ਼ ਹੁੰਦੀ।
ਯਾਰ ਐਡੀ ਕੁ ਚੀਜ਼ ਹੈ, ਮੈਂ ਇੰਡੀਆ ਤੇਰੇ ਜੇਬਾਂ ਤੋਂ ਆਦਾ ਜੇਬਾਂ 'ਚ ਪਾਲਿਆ ਕਰ ਦੱਸ।
ਮਾੜੀ ਗੱਲ ਆ।
ਆ ਕੀ ਦਾ ਗਾ ਹਜੇ ਵੀ ਸਾਂਭ ਲਓ।
ਇੱਕ ਲੋਈ ਵੀ ਆ, ਸ਼ਾਇਦ ਮੇਰੀ ਲੋਈ ਹੋਊ।
ਆ ਆ ਬੈਗ ਆ ਬੈਗ ਤੁਹਾਡੇ ਵਾਲੇ ਦਾ ਐ ਸੱਟਿਆ ਪਿਆ ਇੱਥੇ, ਬਾਅਦ ਚ ਉਹਨੇ ਆ ਕੇ ਜੂੰ ਜੂੰ ਜੀ ਕਰਨੀ, ਮੇਰਾ ਬੈਗ ਦੋ, ਮੇਰਾ ਬੈਗ ਦੋ।
ਆ ਪਾਣੀ ਪੀਣ ਨੂੰ ਰੱਖ।
ਆਪਨ ਕਾ ਹੈ ਇਹ, ਆਪਨ ਕਾ।
ਆ ਲੋਈ ਜੀ ਤਾਂ ਉਰੇ ਹੀ ਫੜਾ ਦੇ ਯਾਰ ਮੈਨੂੰ, ਮੈਂ ਉੱਥੇ ਪਾ ਹੀ।
ਲਈ ਤਾਂ ਉਹ ਫਿਰਦਾ ਹੁੰਦਾ।
ਮਟਰਾ ਤੇਰਾ ਬੈਗ ਕਿਹੜਾ ਵੱਡਾ ਬੈਗ ਕਿਹੜਾ ਤੇਰਾ?
ਹੌਲੀ ਜਾਮਲ ਤੇ ਕਾਹਤੋਂ ਆ?
ਓਏ ਆ ਫੜੋ ਆ ਰੱਖੋ।
ਹੁਣ ਆਪਾਂ ਟਰੈਕਟਰ ਗਾਂਹ ਤੋਰ ਕੇ ਟਰਾਲੇ ਦੇ ਥੱਲੇ ਵਾਲਾ ਸਮਾਨ ਸੁੱਚ ਲਾਉਣ ਵਾਲੀ ਅਰਜਨ, ਇੱਕ ਮਿੰਟ। ਲਓ ਜੀ, ਹੁਣ ਟਰਾਲੇ ਦੇ ਹੇਠੋਂ ਸਾਫ ਸਫਾਈ ਕਰਦੇ ਹੋਏ ਸਾਡੇ ਮਟਰ ਬਾਈ ਹੁਣੀ ਕਹਿੰਦੇ ਸਾਰਾ ਸਮਾਨ ਚਿਣ ਕੇ ਰੱਖਾਂਗੇ ਦੂਰੀ ਤੋਂ।
ਆ ਪੀਪਾ ਜਿਹਾ ਫੜਾਓ।
ਰੱਖੇ ਰੱਖੇ ਸਾਰੇ ਇਕੱਠੇ ਕਰ ਲਓ ਇੱਕਦਮ।
ਆ ਰੱਖ ਲੈ।
ਓਏ ਆ ਭੱਠੀ ਵੀ ਦਿਖਾ ਕੇ ਆਈਏ ਮਿੰਟੂ, ਉਹ ਭੱਠੀ ਵਾਲਿਆਂ ਨੂੰ ਜੇ ਕੋਈ ਚੱਕਰ ਹੋਇਆ ਤਾਂ ਕੀ ਆ, ਲੋਟ ਹੀ ਆ ਜੇ।
ਓਏ ਯਾਰ ਆ ਇਹਦੇ ਚ ਹੀ ਆ ਨੁਕਸ।
ਠੀਕ ਆ, ਪੱਟੀਆਂ ਬਜੇ ਉਸੇ ਹੀ ਦਿਖਾਇਆ।
ਇਹਨੂੰ ਉਹਦੇ ਵਿੱਚ ਪਾ ਦੇ। ਸਮਾਰ ਤੇ ਆ ਗਿਆ।
ਸੁੱਕਾ ਦੁੱਧ ਅਰਜਨ ਇਹ।
ਇਹ ਸੁੱਕਾ ਦੁੱਧ ਆ, ਇਹਨੂੰ ਬੰਦ ਰਹਿਣ ਦੇ।
ਬਾਹਰ ਕੋ ਕਾਰਟੂਨ ਜੇ ਲੋਡ ਕਰ।
ਮਾਰ ਦੋ ਝਾੜੂ ਹੁਣੇ
ਸਮਾਨ ਕੱਢ ਕੇ ਮਟਰ ਨੂੰ ਥੱਲੇ ਵਾੜ ਦਿਓ, ਝਾੜੂ ਮਾਰ ਲਿਆਊ।
ਮੈਂ ਥੱਲੇ ਵੜ ਛੋਟੇ ਭਰਾ ਤੈਨੂੰ ਉੱਤੇ ਚੜ੍ਹ ਤੇ ਮੈਂ ਤੇ ਮੈਨੂੰ ਥੱਲੇ।
ਆ ਚੱਕ ਲੈ, ਇੱਥੋਂ ਹੀ ਚੱਕ ਲੈ, ਇੱਥੋਂ ਚੱਲ ਚੱਕ।
ਲੱਗੇ ਪਏ ਜੀ ਦਰੀਆਂ ਦਰੀਆਂ ਝਾੜਨ।
ਔਰ ਆਪਦੇ ਨੂੰ ਖਿੱਚ ਲੈ, ਬਾਹਲੀ ਮਗਰ ਨਾਲ ਲਮਕਾਣਾ। ਖਿੱਚ ਲੈ, ਖਿੱਚ ਲੈ, ਖਿੱਚ ਲੈ, ਖਿੱਚ ਲੈ,
ਬਰੋਬਰ ਰੱਖ, ਬਰੋਬਰ ਬਰੋਬਰ।
ਹਾਂ, ਜਮਾ ਬਰਾਬਰ ਕਰ ਦੇ, ਦੂਜੀ ਵੱਲ ਨੂੰ ਚੜਾ ਕਰ ਦੇ ਭਾਵੇਂ।
ਖਿੱਚ ਲੈ ਮਾੜੀ ਹੋਰ। ਬਹੁਤ ਜਮਾਂ ਸਹੀ ਆ, ਖਿੱਚ ਲੈ, ਖਿੱਚ ਲੈ।
ਬਸ ਤਾਂ ਚੱਕ ਹਰੀ, ਥੱਲੇ ਆ ਜਾਣੀ ਆ ਥੱਲੇ, ਤਾਂ ਖਿੱਚ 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 ਤਾਂ ਬਸ।
ਇਹ ਥੱਲੇ ਹੀ ਖਿੱਚ ਲਿਆਉਂਦੇ ਆ ਬਹੁਤ। ਮੈਂ ਤਾਂ ਕਹਿੰਦਾ ਐਂ ਕਰ, ਮੈਂ ਤਾਂ ਕਹਿੰਦਾ ਐਂ ਕਰ, ਉਹ ਦਰੀ ਉਹਦੇ ਉੱਤੇ ਕਰ ਦੇ, ਲੜ ਮੁੱਕਿਆ ਜਾਊ।
ਬਸ ਬਸ ਬਸ
ਹੂੰ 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 ਇਹਦਾ ਲੜ ਥੱਲੇ ਕਰ ਦੇ।
ਹਾਂ,
ਬਸ।
ਐਤਕੀ ਨਾ ਗੱਦੇ ਵੀ ਟਿਕਾ ਕੇ ਲਾਵਾਂਗੇ ਯਾਰ, ਉੱਚੇ ਨੀਵੇਂ ਬਾਅਦ ਚ ਨਾ ਥੱਲੋਂ ਦਰੀ ਫੇਰ ਹੁੰਦੀ
ਇਹ ਖਿੱਲਰ ਜਾਣੇ ਆ, ਤੁਸੀਂ ਖਿਲਾਰ ਹੀ ਦੇਣੇ ਫਿਰ ਤਾਂ।
ਇਹ ਤਾਂ ਇਹ ਤਾਂ ਆਪਾਂ ਨੂੰ ਫੇਰ ਕਰਨੇ
ਆਸੇ ਪਾਸੇ।
ਇਹ ਤਾਂ ਖਿੱਲਰ ਨਹੀਂ ਆ।
ਪੈਣੇ, ਇਹ ਤਾਂ ਅੱਜ ਰਾਤ ਨੂੰ ਅਸੀਂ ਫੇਰ ਖਿਲਾਰ ਦਾਂਗੇ।
ਲਓ ਜੀ, ਸਾਫ
ਮੂਹਰੇ ਰੱਖ ਦੇ ਯਾਰ ਜਮਾ,
ਇਹਨਾਂ ਦੇ ਉੱਤੇ ਰੱਖ ਦੇ ਰਜਾਈਆਂ ਆਈਆਂ ਦੇ।
ਸਫਾਈ ਹੋ ਗਈ, ਸਮਾਨ ਟਕਾਈ ਜਾਂਦੇ ਆ।
ਮੂਹਰੇ ਰੱਖ ਆ ਵੀ ਜਮਾ। ਆ ਲੂੰਗਾ ਵੀ ਇਹ ਸਾਰਾ ਕੁਝ ਇੱਕ ਚ ਵਲੇਟ ਕੇ ਰੱਖ ਦੇ ਮੂਹਰੇ ਜਮਾ।
ਲਾ ਲੈ ਫੜ ਗੱਦੇ।
ਇਹ ਆ ਮੇਰਾ ਸਮਾਨ।
ਓਏ ਆਹ ਫੇਰ ਨਹੀਂ ਰੱਖਿਆ ਤੁਸੀਂ।
ਉਹ ਗੱਦਾ ਚੁੱਕ ਲਿਆ।
ਓਏ ਮ- ਮਟਰਾ ਝੋਲਾ ਉਹ ਉੱਥੇ ਗੁੱਠ ਚ ਲਾਓ ਆ ਸਕਾਂ ਦੀ।
ਕੱਢਿਆ ਤੁਸੀਂ ਰੱਖਿਆ ਉੱਥੇ ਹੀ।
ਨਹੀਂ ਨਹੀਂ, ਉੱਥੇ ਰੱਖ ਪਰਾਂ।
ਉਹ ਗੱਦਾ ਕਿੱਥੇ ਲਾਉਣਾ?
ਮਗਰ ਹੀ ਰੱਖ ਦੋ, ਇੱਥੇ ਲਾ ਦੋ। ਆ ਪੌੜੀ ਰੱਖੀ ਨਹੀਂ।
ਆਹ ਪਰ ਮਟਰਾ ਆਹ ਗੱਦਾ ਕਰ ਸਕ।
ਆ ਪਾਣੀ ਦੀ ਬੋਤਲ ਜਿਹੜੀ ਥੱਲੇ ਪਈ ਆ, ਉਹ ਵੀ ਚੱਕ ਲਾਂ ਮੈਂ।
ਨਹੀਂ ਨਹੀਂ, ਉਹ ਤਾਂ ਅਸੀਂ ਉੱਪਰ ਲੈ ਗਏ ਜੀ। ਆਹ ਤੁਹਾਨੂੰ ਰੱਖਤੀ ਆ ਲੈ
ਅੱਜ ਟਰੈਕਟਰ ਵੀ ਬੈਕ ਲਾ ਓਏ,
ਆਹ ਹੜ।
ਆ ਆ ਰੱਖਦੀ ਉਹਨਾਂ ਉੱਤੇ ਗੱਦਿਆਂ ਦੇ, ਆਹ ਦੂਜਿਆਂ ਦੇ ਬੈਗਾਂ ਉੱਤੇ।
ਮੈਂ ਕਹਿਣਾ ਇੱਥੇ ਨਹੀਂ ਸਹੀ ਰਹੂਗੀ।
ਨਹੀਂ, ਇਹ ਤਾਂ
ਇੱਕ ਨਾ ਟਰੈਕਟਰ ਮਗਰ ਬੈਕ ਲਵਾਓ ਓਏ।
ਹੁਣ ਰੱਖਣਾ ਤਾਂ ਰੱਖ ਲਓ, ਉਹ ਤਾਂ ਹੁਣ ਤਾਂ ਤੁਹਾਨੂੰ ਹਜੇ ਲੋੜ ਨੀ। ਜਦੋਂ ਜਾਵਾਂਗੇ ਉਦੋਂ ਉੱਤੇ ਹੀ ਰੱਖਣੀ ਪੈਣੀ।
ਟਰੈਕਟਰ ਬੈਗ ਲਾ ਮੋਟਿਆ ਏ।
ਹਾਲੇ ਗਈ ਥੱਲੇ।
ਮਾਰੀ ਮੂੰਹ ਤੇ।
ਦੱਸੀ ਓਏ। ਲੋ ਜੀ, ਲਾ ਬਸ ਲਾਤਾ ਆਪਾਂ ਟਰੈਕਟਰ ਬੈਕ ਕਰਕੇ।